ਸਾਬਰੀ ਆਪਣੇ ਗੂੜ੍ਹੇ ਮੁਖ ਤੋਂ ਵਗਦਾ ਪਸੀਨਾ ਚੁੰਨੀ ਨਾਲ ਪੂੰਝਦੀ ਤੇ ਫਿਰ ਕੰਮ ਲੱਗ ਜਾਂਦੀ, ਕਿਉਂਕਿ ਠੇਕੇਦਾਰ ਨੇ ਉਸਦੀ ਹਾਲਤ ਨਹੀਂ, ਕੰਮ ਦੇਖਣਾ ਸੀ। ਸਾਬਰੀ ਸ਼ਾਮ ਤੱਕ ਕਦੇ ਕਹੀ ਚਲਾਉਂਦੀ ਰਹੀ, ਕਦੇ ਵੇਲਚਾ ਤੇ ਕਦੇ ਪੱਥਰਾਂ ਨਾਲ ਭਰੀ ਰੇਹੜੀ ਖਿੱਚਦੀ ਰਹੀ। ਹੁਣ ਉਹਦਾ ਦਰਦ ਉਹਦੇ ਲਈ ਜਨੂੰਨ ਬਣ ਗਿਆ ਸੀ। ਸ਼ੇਰ ਤੋਂ ਵੀ ਖ਼ਤਰਨਾਕ ਹੁੰਦੀ ਇੱਕ ਜ਼ਖ਼ਮੀ ਔਰਤ ਜੋ ਪਹਾੜ ਨਾਲ ਮੱਥਾ ਲਾ ਲਵੇ, ਉਹਦਾ ਵੀ ਰੁਖ਼ ਬਦਲ ਸਕਦੀ ਹੈ, ਪੈਰਾਂ ਥੱਲੇ ਰੋਲ ਸਕਦੀ ਹੈ ਕਿਸੇ ਮਹਿਸ਼ਾਸੁਰ ਦੇ ਭੈਰੋਂ ਦਾ ਸਿਰ। ਇਸੇ ਤਰ੍ਹਾਂ ਸ਼ਾਮ ਹੋ ਗਈ। ਲੇਬਰ ਟਰੱਕ ਉਹਨਾਂ ਨੂੰ ਵਾਪਸ ਹਾਵੜਾ ਪੁਲ ਦੇ ਥੱਲੇ ਛੱਡ ਗਿਆ। ਹੁਣ ਸਾਬਰੀ ਦਾ ਇਹ ਰੋਜ਼ ਦਾ ਕੰਮ ਹੋ ਗਿਆ ਸੀ। ਮਾਲਤੀ ਦੇਵੀ ਸੀ ਭਾਵੇਂ ਝੁੱਗੀ 'ਚ ਰਹਿਣ ਵਾਲੀ ਗਰੀਬ, ਪਰ ਸਾਬਰੀ ਦਾ ਧਿਆਨ ਆਪਣੀ ਬੇਟੀ ਵਾਂਗ ਰੱਖਦੀ ਸੀ। ਇੱਕ ਦਿਨ ਕੰਮ ਕਰਦੀ ਕਰਦੀ ਸਾਬਰੀ ਚੱਕਰ ਖਾ ਕੇ ਡਿੱਗ ਪਈ। ਉਹਨੂੰ ਕੁਝ ਔਰਤਾਂ ਚੁੱਕ ਕੇ ਇੱਕ ਰੁੱਖ ਦੀ ਛਾਂ ਹੇਠ ਲੈ ਗਈਆਂ। ਉਹਦੇ ਮੂੰਹ ਤੇ ਪਾਣੀ ਛਿੜਕ ਕੇ ਉਹਨੂੰ ਹੋਸ਼ ਵਿੱਚ ਲਿਆਂਦਾ ਗਿਆ। ਸਾਬਰੀ ਨੂੰ ਪੀੜਾਂ ਸ਼ੁਰੂ ਹੋ ਚੁੱਕੀਆਂ ਸਨ। ਉਸ ਦੀਆਂ ਚੀਕਾਂ ਅਸਮਾਨ ਚੀਰ ਰਹੀਆਂ ਸਨ। ਆਸੇ-ਪਾਸੇ ਕੁਝ ਕੱਪੜਿਆਂ ਦਾ ਓਹਲਾ ਕਰ ਦਿੱਤਾ ਗਿਆ। ਚੀਕਾਂ ਦੇ ਵਿੱਚੋਂ ਇੱਕ ਕਿਲਕਾਰੀ ਗੂੰਜੀ ਤੇ ਚੀਕਾਂ ਸ਼ਾਂਤ ਹੋ ਗਈਆਂ। ਮਾਲਤੀ ਦੇਵੀ ਦੇ ਕੰਨੀਂ ਕਿਸੇ ਔਰਤ ਦੀ ਆਵਾਜ਼ ਪਈ, "ਵਧਾਈ ਹੋ ਮਾਲਤੀ ਦੇਵੀ, ਆਪ ਨਾਨੀ ਬਣ ਗਈ।" ਮਾਲਤੀ ਦੇਵੀ ਦੀਆਂ ਅੱਖਾਂ 'ਚ ਖੁਸ਼ੀ ਨਾਲ ਅੱਥਰੂ ਆ ਗਏ। ਉਹ ਰੱਬ ਵੱਲ ਮੂੰਹ ਕਰਕੇ ਦੋਨੇ ਹੱਥ ਜੋੜਦੀ ਬੋਲੀ, "ਐ ਭਗਵਾਨ, ਆਪਕਾ ਲੱਖ ਲੱਖ ਸ਼ੁਕਰ ਹੈ, ਅਬ ਜਲਦੀ ਸੇ ਇਸ ਬੱਚੇ ਕਾ ਬਾਪ ਮਿਲਾ ਦੇ।" ਮਾਲਤੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸਾਬਰੀ ਦੀਆਂ ਧਾਹਾਂ ਨਿਕਲ ਗਈਆਂ। ਉਹ ਮਨ ਵਿੱਚ ਬੋਲੀ, ਨਹੀਂ ਮਾਲਤੀ ਭੈਣ, ਇਹਦਾ ਕੋਈ ਪਿਓ ਹੈ ਹੀ ਨਹੀਂ, ਨਹੀਂ ਆ ਕੋਈ ਇਹਦਾ ਪਿਓ, ਇਹਦੀ ਸਿਰਫ ਮਾਂ, ਉਹ ਹੈ ਸਾਬਰੀ। ਨਹੀਂ ਨਹੀਂ ਕੱਲੀ ਸਾਬਰੀ, ਸਗੋਂ ਸਾਬਰੀ ਹੀਰ। ਸਾਬਰੀ ਬੁੱਧ ਧਰਮ ਨੂੰ ਮੰਨਦੀ ਹੋਣ ਕਰਕੇ ਬੱਚੇ ਦਾ ਨਾਂ ਮਹਾਤਮਾ ਬੁੱਧ ਦੇ ਬੱਚੇ ਦੇ ਨਾਮ ਤੇ ਰੱਖਿਆ ਗਿਆ, ਰਾਹੁਲ। ਰਾਹੁਲ ਦੇ ਜਨਮ ਤੋਂ ਤਕਰੀਬਨ ਪੰਦਰਾਂ ਦਿਨ ਬਾਅਦ ਤੱਕ ਸਾਬਰੀ ਕੰਮ ਤੇ ਨਾ ਜਾ ਸਕੀ। ਬੱਚੇ ਦੇ ਜਣੇਪੇ ਨੇ ਸਾਬਰੀ ਨੂੰ ਬਿਲਕੁਲ ਕਮਜ਼ੋਰ ਕਰ ਦਿੱਤਾ ਸੀ, ਪਰ ਝੁੱਗੀਆਂ 'ਚ ਕੌਣ ਪੰਜੀਰੀ ਰਲਾ ਕੇ ਦਿੰਦਾ ਹੁੰਦਾ, ਨਾ ਗਰੀਬਾਂ ਦਾ ਕੋਈ ਡਾਇਟ ਪਲਾਨ ਹੁੰਦਾ। ਬਸ ਅੰਦਰ ਦੇ ਹੌਸਲੇ ਨਾਲ ਹੀ ਗੁਰਬਤ ਦੇ ਸਾਹਮਣੇ ਖੁਦ ਨੂੰ ਫਿਰ ਪਹਿਲਾਂ ਵਰਗਾ ਕਰ ਲੈਂਦੇ ਆ ਉਹ। ਸਾਬਰੀ ਨੇ ਫਿਰ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ। ਹੁਣ ਉਹ ਰਾਹੁਲ ਨੂੰ ਨਾਲ ਲੈ ਜਾਂਦੀ ਤੇ ਦੋ ਰੁੱਖਾਂ ਦੇ ਵਿਚਾਲੇ ਚੁੰਨੀ ਬੰਨ੍ਹ ਕੇ ਰਾਹੁਲ ਨੂੰ ਉਸ ਵਿੱਚ ਸੁਆ ਕੇ ਆਪ ਕਹੀ ਤੇ ਵੇਲਚਾ ਫੜ ਕੇ ਕੰਮ ਲੱਗ ਜਾਂਦੀ। ਦੁਪਹਿਰ ਦੇ ਖਾਣੇ ਦੇ ਟਾਈਮ ਭੱਜ ਕੇ ਆ ਕੇ ਰਾਹੁਲ ਨੂੰ ਗਲ ਨਾਲ ਲਾ ਲੈਂਦੀ।
ਆਪ ਕੁਝ ਖਾਣ ਤੋਂ ਪਹਿਲਾਂ ਉਹ ਆਪਣੇ ਜਿਗਰ ਦੇ ਟੋਟੇ ਨੂੰ ਦੁੱਧ ਚੁੰਘਾਉਂਦੀ। ਜੇ ਉਸ ਤੋਂ ਬਾਅਦ ਟਾਈਮ ਬਚਦਾ ਤਾਂ ਕੁਝ ਖਾ ਲੈਂਦੀ, ਨਹੀਂ ਤਾਂ ਉਵੇਂ ਹੀ ਭੁੱਖੀ ਪਿਆਸੀ ਕੰਮ ਤੇ ਲੱਗ ਜਾਂਦੀ। ਐਵੇਂ ਨਹੀਂ ਕਿਸੇ ਨੇ ਮਾਂ ਨੂੰ ਰੱਬ ਦਾ ਦਰਜਾ ਦੇ ਦਿੱਤਾ। ਜੇ ਕਿਤੇ ਬੱਚਾ ਰਾਤ ਨੂੰ ਬਿਸਤਰੇ ਤੇ ਪਿਸ਼ਾਬ ਕਰ ਦੇਵੇ ਤਾਂ ਗਿੱਲੇ ਥਾਂ ਮਾਂ ਆਪ ਸੌਂ ਜਾਂਦੀ ਹੈ, ਪਰ ਪੁੱਤ ਨੂੰ ਸੁੱਕੇ ਪਾਸੇ ਸਵਾ ਦਿੰਦੀ ਹੈ। ਹੁਣ ਸਾਬਰੀ ਇੱਕ ਜੀਣ ਦੀ ਵਜ੍ਹਾ ਮਿਲ ਗਈ ਸੀ। ਹੁਣ ਰਾਹੁਲ ਹੀ ਉਹਦੀ ਦੁਨੀਆ ਸੀ। ਹੁਣ ਰਾਹੁਲ ਨੇ ਰਿੜ੍ਹਨਾ ਸਿੱਖ ਲਿਆ ਸੀ। ਸਾਬਰੀ ਜਦ ਰਾਹੁਲ ਨੂੰ ਹੱਸਦੇ ਖੇਡਦੇ ਦੇਖਦੀ, ਉਹਦੀ ਸਾਰੀ ਥਕਾਵਟ ਉਤਰ ਜਾਂਦੀ। ਇੱਕ ਦਿਨ ਜਦ ਉਹਨੇ ਤੋਰਨ ਲਈ ਰਾਹੁਲ ਨੂੰ ਖੜ੍ਹਾ ਕੀਤਾ ਤਾਂ ਉਹ ਡਿੱਗ ਪਿਆ। ਜਦ ਫੇਰ ਖੜ੍ਹਾ ਕੀਤਾ, ਫੇਰ ਉਹ ਡਿੱਗ ਗਿਆ। ਸਾਬਰੀ ਨੂੰ ਫਿਕਰ ਹੋਣ ਲੱਗੀ ਸੀ ਕਿਉਂਕਿ ਰਾਹੁਲ ਖੜ੍ਹਾ ਨਹੀਂ ਸੀ ਹੋ ਰਿਹਾ। ਡਾਕਟਰ ਨੂੰ ਦਿਖਾਇਆ ਗਿਆ। ਉਸਨੇ ਕਿਹਾ ਕਿ ਜਨਮ ਤੋਂ ਪਹਿਲਾਂ ਹੀ ਬੱਚੇ ਦੇ ਚੋਟ ਲੱਗੀ ਸੀ। ਸਾਬਰੀ ਨੂੰ ਯਾਦ ਆਇਆ ਜਦ ਇੱਕ ਰਾਤ ਉਹ ਪੱਥਰ ਦੀ ਠੋਕਰ ਖਾ ਕੇ ਜ਼ਮੀਨ ਤੇ ਡਿੱਗੀ ਸੀ, ਉਹਦਾ ਪੇਟ ਸੜਕ ਤੇ ਵੱਜਾ ਸੀ। ਸਾਬਰੀ ਦਾ ਰੋਣਾ ਨਿਕਲ ਗਿਆ ਕਿਉਂਕਿ ਉਹਦਾ ਕੱਲਾ-ਕੱਲਾ ਪੁੱਤਰ, ਉਹ ਵੀ ਤੁਰ ਨਹੀਂ ਸਕਦਾ। ਪਰ ਹੌਸਲਾ ਛੱਡਿਆ ਵੀ ਕੀ ਬਣਨਾ ਸੀ। ਨਾਲੇ ਜੇ ਰੱਬ ਦੇ ਹੰਝੂਆਂ ਦਾ ਅਸਰ ਹੁੰਦਾ ਤਾਂ ਉਦੋਂ ਹੀ ਹੋ ਜਾਣਾ ਸੀ ਜਦ ਉਹਦੇ ਪਿਓ ਨੇ ਉਹਨੂੰ ਹੀਰ ਕਹਿ ਕੇ ਘਰੋਂ ਕੱਢਿਆ ਸੀ। ਉਸੇ ਦਿਨ ਹੀ ਜੁੜਿਆ ਸੀ ਸਾਬਰੀ ਦੇ ਨਾਂ ਨਾਲ ਹੀਰ ਸ਼ਬਦ। ਰਾਹੁਲ ਡੇਢ ਸਾਲ ਦਾ ਹੋ ਚੁੱਕਾ ਸੀ। ਜਿੱਥੇ ਸਾਬਰੀ ਬਿਠਾ ਜਾਂਦੀ, ਉੱਥੇ ਹੀ ਬੈਠਾ ਰਹਿੰਦਾ। ਜਦ ਸਾਬਰੀ ਰਾਹੁਲ ਦੇ ਕਿਸੇ ਹਾਣੀ ਨੂੰ ਆਪਣੀ ਮਾਂ ਦੀ ਸਾੜੀ ਦਾ ਲੜ ਫੜ ਕੇ ਮਗਰ ਮਗਰ ਤੁਰਦਿਆਂ ਦੇਖਦੀ, ਉਹਦਾ ਰੋਣਾ ਨਿਕਲ ਜਾਂਦਾ, ਕਿਉਂਕਿ ਉਹਦਾ ਪਿਓ ਬਾਹਰਾ ਪੁੱਤ, ਜਿਸ ਦਾ ਪਿਓ ਨਾ ਹੋਵੇ, ਚੁੱਪਚਾਪ ਉੱਥੇ ਹੀ ਬੈਠਾ ਰਹਿੰਦਾ ਜਿੱਥੇ ਸਾਬਰੀ ਬਿਠਾ ਜਾਂਦੀ ਸੀ। ਉਹ ਦੂਜੇ ਬੱਚਿਆਂ ਵਾਂਗ ਨਾ ਰੋਂਦਾ, ਨਾ ਕੋਈ ਜਿੱਦ ਕਰਦਾ, ਜਿਵੇਂ ਉਹਨੂੰ ਆਪਣੀ ਮਾਂ ਦੇ ਸਾਬਰੀ ਦੇ ਦੁੱਖ ਸਮਝ ਆ ਗਏ ਹੁੰਦੇ ਆ, ਜਿਵੇਂ ਉਹ ਮਾਸੂਮ ਆਪਣੀ ਮਾਂ ਦੀ ਉਸ ਪੀੜ ਨੂੰ ਸਮਝ ਗਿਆ ਹੁੰਦਾ ਜਿਸ ਨੂੰ ਸਮਾਜ ਸਮਝ ਹੀ ਨਹੀਂ ਸੀ ਸਕਿਆ। ਜਦ ਸਾਬਰੀ ਕੰਮ ਕਰਦੀ, ਉਹਦੇ ਵੱਲ ਦੇਖਦੀ, ਉਹ ਅੱਗੋਂ ਮੁਸਕਰਾ ਦਿੰਦਾ। ਉਹਦੀ ਇੱਕ ਮੁਸਕਰਾਹਟ ਸਾਬਰੀ ਦੇ ਸਰੀਰ 'ਚ ਤਾਕਤ ਭਰ ਜਾਂਦੀ ਤੇ ਉਹ ਫਿਰ ਪਾਗਲਾਂ ਵਾਂਗ ਕੰਮ ਕਰਨ ਲੱਗ ਜਾਂਦੀ। ਪਰ ਜਿਵੇਂ ਵੀ ਉਹ ਮਾਤਾ ਨੂੰ ਸਾਬਰੀ ਦੀਆਂ ਖੁਸ਼ੀਆਂ ਮਨਜ਼ੂਰ ਨਹੀਂ ਸਨ, ਕਿਉਂਕਿ ਜ਼ਿੰਦਗੀ ਦੀ ਕਹਾਣੀ ਲਿਖਣ ਵਾਲੀ ਕਲਮ ਤਾਂ ਉਹਦੇ ਹੱਥ 'ਚ ਸੀ। ਇੱਕ ਦਿਨ ਕੰਮ ਤੇ ਪੱਲੀ ਵਿਛਾ ਕੇ ਰੁੱਖ ਦੀ ਛਾਵੇਂ ਰਾਹੁਲ ਨੂੰ ਲਿਟਾ ਕੇ ਸਾਬਰੀ ਕੰਮ ਕਰਨ ਜਾਣ ਲੱਗੀ। ਜਦ ਦੁਪਹਿਰ ਦੀ ਰੋਟੀ ਦੇ ਟਾਈਮ ਉਹਨੇ ਆ ਕੇ ਰਾਹੁਲ ਨੂੰ ਦੇਖਿਆ ਤਾਂ ਉਹਦਾ ਪਿੰਡਾ ਬੁਖਾਰ ਨਾਲ ਤਪ ਰਿਹਾ ਸੀ। ਅੱਜ ਠੇਕੇਦਾਰ ਵੀ ਨਹੀਂ ਸੀ ਆਇਆ। ਕੁਝ ਪੈਸੇ ਸਾਬਰੀ ਕੋਲ ਸਨ ਤੇ ਕੁਝ ਮਾਲਤੀ ਕੋਲ। ਦੋਵੇਂ ਮੂੰਹ ਬੋਲੀਆਂ ਮਾਵਾਂ ਧੀਆਂ ਰਾਹੁਲ ਨੂੰ ਲੈ ਕੇ ਕਲਕੱਤੇ ਦੇ ਸਰਕਾਰੀ ਹਸਪਤਾਲ ਪਹੁੰਚ ਗਈਆਂ।
ਜਦ ਨਰਸ ਨੇ ਚੈੱਕ ਕੀਤਾ ਤਾਂ ਰਾਹੁਲ ਨੂੰ ਇੱਕ ਸੌ ਤਿੰਨ ਬੁਖਾਰ ਸੀ ਤੇ ਰਾਹੁਲ ਨੂੰ ਐਡਮਿਟ ਕਰ ਲਿਆ ਗਿਆ ਤੇ ਉਹ ਦੋਨੋਂ ਬਾਹਰ ਬੈਠ ਕੇ ਡਾਕਟਰ ਦੇ ਜਵਾਬ ਦਾ ਇੰਤਜ਼ਾਰ ਕਰਨ ਲੱਗੀਆਂ। ਡਾਕਟਰ ਆਉਂਦਾ ਸਾਬਰੀ ਦੇ ਹੱਥ ਪਰਚੀ ਦਿੰਦਾ ਬੋਲਿਆ, ਜਲਦੀ ਨਾਲ ਇਹ ਦਵਾਈਆਂ ਲੈ ਆਓ। ਉਹਨਾਂ ਕੋਲ ਜਿੰਨੇ ਪੈਸੇ ਸਨ ਉਹ ਤਾਂ ਪਹਿਲਾਂ ਹੀ ਖਰਚ ਕਰ ਚੁੱਕੇ ਸਨ। ਸਾਬਰੀ ਮਾਲਤੀ ਦੇ ਮੂੰਹ ਵੱਲ ਦੇਖ ਰਹੀ ਸੀ ਤੇ ਮਾਲਤੀ ਸਾਬਰੀ ਦੇ ਮੂੰਹ ਵੱਲ। ਆਖਿਰ ਮਾਲਤੀ ਨੇ ਕੰਨਾਂ 'ਚੋਂ ਆਪਣੀਆਂ ਮਾਂ ਵੱਲੋਂ ਬਣਾ ਕੇ ਪਾਈਆਂ ਨਿੱਕੀਆਂ ਨਿੱਕੀਆਂ ਸੋਨੇ ਦੀਆਂ ਵਾਲੀਆਂ ਲਾਹੀਆਂ ਤੇ ਸਾਬਰੀ ਦੇ ਹੱਥ ਤੇ ਧਰਦੀ ਬੋਲੀ, ਬੇਟੀ ਜੇ ਲੈ ਲਓ। ਬਗਲ ਮੇ ਸੁਨਿਆਰ ਕੀ ਦੁਕਾਨ ਪਰ ਜੇ ਦੇਕਰ ਉਸ ਪੈਸੇ ਦਵਾਈ ਲੈ ਆਓ। ਸਾਬਰੀ ਮਾਲਤੀ ਦੇ ਗਲ ਨੂੰ ਚਿੰਬੜ ਗਈ ਤੇ ਬੋਲੀ, ਮਾਂ, ਮੈਨੂੰ ਲੱਗਦਾ ਸੀ ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈ, ਪਰ ਰੱਬ ਸੱਚੀ ਹੈਗਾ, ਸੱਚੀ ਹੈਗਾ ਰੱਬ। ਮਾਂ, ਉਹ ਸੱਚੀ ਹੈਗਾ, ਅੱਜ ਮੈਂ ਉਹਦੇ ਦਰਸ਼ਨ ਕੀਤੇ ਆ। ਸਾਬਰੀ ਚੁੱਪਚਾਪ ਮਾਲਤੀ ਦੀਆਂ ਵਾਲੀਆਂ ਲੈ ਕੇ ਹਸਪਤਾਲ ਤੋਂ ਬਾਹਰ ਨਿਕਲ ਗਈ। ਜਦ ਸਾਬਰੀ ਸੁਨਿਆਰ ਦੀ ਦੁਕਾਨ ਤੇ ਪਹੁੰਚੀ ਤਾਂ ਪਹਿਲਾਂ ਤਾਂ ਸੁਨਿਆਰੇ ਨੇ ਵਾਲੀਆਂ ਨੂੰ ਦੇਖਿਆ ਤੇ ਫਿਰ ਪਾਟੇ ਕੱਪੜਿਆਂ 'ਚ ਖੜੀ ਸਾਬਰੀ ਨੂੰ, ਫਿਰ ਮੂੰਹ ਵਿਚਲੇ ਪਾਨ ਦਾ ਥੁੱਕ ਕੋਲ ਪਈ ਕੂੜੇ ਵਾਲੀ ਬਾਲਟੀ ਸੁੱਟਦਾ ਗੁੱਸੇ ਵਿੱਚ ਸਾਬਰੀ ਨੂੰ ਬੋਲਿਆ, ਸੱਚ ਸੱਚ ਬਤਾ ਸਾਲੀ, ਕਿਸਕੇ ਚੋਰੀ ਕਰਕੇ ਲਾਈ ਆ? ਸਾਬਰੀ ਉਹਦੀ ਕੜਵੀ ਆਵਾਜ਼ ਸੁਣ ਕੇ ਕੰਬ ਗਈ ਤੇ ਥੜਕਦੀ ਆਵਾਜ਼ 'ਚ ਬੋਲੀ, ਸਾਹਿਬ, ਹਮ ਗਰੀਬ ਜ਼ਰੂਰ ਹੈਂ, ਲੇਕਿਨ ਚੋਰ ਨਹੀਂ। ਫਿਰ ਸਾਬਰੀ ਦੀਆਂ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਇਹ ਦੁਨੀਆ ਬੜੀ ਗੰਦੀ ਚੀਜ਼ ਹੈ। ਇਹ ਤੁਹਾਨੂੰ ਤੁਹਾਡੇ ਪਹਿਰਾਵੇ ਤੋਂ ਪਹਿਚਾਣਦੀ ਹੈ। ਲੱਖਾਂ ਲੋਕਾਂ ਦੇ ਹੱਕ ਖਾ ਕੇ ਗੱਡੀ 'ਚ ਦੁੱਧ ਵਰਗਾ ਚਿੱਟਾ ਗਾਂਧੀ ਖੱਦਰ ਦਾ ਕੁੜਤਾ ਪਜਾਮਾ ਪਾ ਕੇ ਆਉਣ ਵਾਲੇ ਨੂੰ ਦੁਨੀਆ ਝੁੱਕ ਕੇ ਸਲਾਮ ਕਰਦੀ ਹੈ। ਕਿਸੇ ਦੀ ਜ਼ੁਬਾਨ 'ਚ ਇੰਨੀ ਤਾਕਤ ਨਹੀਂ ਹੁੰਦੀ ਕਿ ਕੋਈ ਉਸ ਲੱਖਾਂ ਗਰੀਬ ਦਾ ਹੱਕ ਖਾਣ ਵਾਲੇ ਨੂੰ ਚੋਰ ਕਹਿ ਸਕੇ, ਕਿਉਂਕਿ ਦੁਨੀਆ ਤਕੜੇ ਅੱਗੇ ਝੁਕਣ ਵਾਲੀ ਇੱਕ ਗੁਲਾਮਾਂ ਦੀ ਮੰਡੀ ਹੈ। ਉਹ ਫਿਰ ਬੋਲਿਆ, ਅਭੀ ਬੁਲਾਤਾ ਹੂੰ ਪੁਲਿਸ ਕੋ, ਜਬ ਲੱਗੀ ਦੋ ਕਾਨ ਕੇ ਨੀਚੇ ਤੇਰਾ ਤੋ ਬਾਪ ਵੀ ਬਤਾਏਗਾ ਕਿਸਕੇ ਚੋਰੀ ਕੀ ਹੈ। ਉਹਨੇ ਬਾਹਰ ਚੌਂਕ 'ਚ ਡਿਊਟੀ ਕਰ ਰਹੇ ਹੌਲਦਾਰ ਨੂੰ ਆਵਾਜ਼ ਮਾਰ ਲਈ। ਹੌਲਦਾਰ ਨੇ ਆਉਂਦੇ ਹੀ ਸਾਬਰੀ ਨੂੰ ਹਵਸ ਭਰੀਆਂ ਨਿਗਾਹਾਂ ਨਾਲ ਦੇਖਿਆ ਤੇ ਫਿਰ ਸੁਨਿਆਰੇ ਨੂੰ ਬੰਗਾਲੀ 'ਚ ਬੋਲਿਆ, ਕੈਮਨ ਆਸ਼ੇ ਬੰਧੂ, ਕੀ ਹਾਲ ਨੇ ਦੋਸਤ? ਸੁਨਿਆਰਾ ਵੀ ਅੱਗੋਂ ਬੰਗਾਲੀ 'ਚ ਬੋਲਿਆ, ਹਮ ਏਕ ਦਮ ਭਾਲੋ ਬਾਸ਼ੀ ਬੰਧੂ ਏਕਨ ਆਸ਼ੋ, ਮੈਂ ਪੂਰੀ ਤਰ੍ਹਾਂ ਠੀਕ ਹਾਂ ਦੋਸਤ, ਉਰੇ ਆ। ਸੁਨਿਆਰੇ ਨੇ ਹੌਲਦਾਰ ਦੇ ਕੰਨ 'ਚ ਰੱਬ ਜਾਣੇ ਕੀ ਫੂਕ ਮਾਰੀ, ਉਹ ਸਾਬਰੀ ਦੁਆਲੇ ਹੋ ਗਿਆ।
ਅੱਛਾ, ਆਜ ਹਾਥ ਆਈ ਹੈ ਤੂੰ। ਜੇ ਗਹਿਣੇ ਤੀਨ ਦਿਨ ਪਹਿਲੇ ਚੋਰੀ ਹੁਏ ਥੇ, ਬਤਾ ਬਾਕੀ ਗਹਿਣੇ ਕਹਾਂ ਪਰ ਹੈ? ਹੌਲਦਾਰ ਉਹਦੇ ਪਾਟੇ ਕੱਪੜਿਆਂ 'ਚੋਂ ਉਹਦੇ ਅੰਗਾਂ ਦਾ ਚੀਰ ਹਰਨ ਕਰ ਰਿਹਾ ਸੀ। ਜੇ ਦੇਖਿਆ ਜਾਵੇ ਇਹ ਵੀ ਉੱਦਾਂ ਦੇ ਹੀ ਅੰਗ ਸਨ ਜਿੱਦਾਂ ਦੇ ਘਰ ਉਹਦੀ ਭੈਣ, ਮਾਂ, ਪਤਨੀ ਤੇ ਬੇਟੀ ਦੇ ਸਨ। ਪਰ ਘਰ ਦੀਆਂ ਔਰਤਾਂ ਤਾਂ ਸਾਨੂੰ ਸੀਰਤਾਂ ਦਿਸਦੀਆਂ ਨੇ, ਸੂਰਤਾਂ ਤਾਂ ਸਾਨੂੰ ਬਾਹਰ ਵਾਲੀਆਂ ਔਰਤਾਂ 'ਚੋਂ ਹੀ ਦਿਸਦੀਆਂ ਹੁੰਦੀਆਂ। ਸਾਬਰੀ ਆਪਣੇ ਮੋਢੇ ਕੋਲੋਂ ਪਾਟੇ ਬਲਾਊਜ਼ ਨੂੰ ਹੱਥ ਨਾਲ ਢੱਕਦੀ ਬੋਲੀ, ਮੈਨੇ ਕੋਈ ਚੋਰੀ ਨਹੀਂ ਕੀ ਸਾਹਬ, ਮਾਂ ਕਸਮ, ਮੈਨੇ ਕੋਈ ਚੋਰੀ ਨਹੀਂ ਕੀ। ਆਖਦੇ ਆਖਦੇ ਸਾਬਰੀ ਦਾ ਰੋਣਾ ਨਿਕਲ ਗਿਆ। ਸੁਨਿਆਰ ਜਿਵੇਂ ਆਪਣੀ ਚਾਲ 'ਚ ਕਾਮਯਾਬ ਹੋ ਗਿਆ ਸੀ, ਬੋਲਿਆ, ਦੇਖ ਲੜਕੀ, ਅਗਰ ਪੁਲਿਸ ਪਕੜ ਕਰ ਲੈ ਗਿਆ तो कुछ नहीं मिलेगा, पिटाई होगी सो अलग। मेरी बात सुन, वैसे तो मैं चोरी का माल खरीदता नहीं हूँ, लेकिन तेरी गरीबी पे तरस आ रहा है, इसीलिए ये पकड़ो दो हजार रुपये और रफू चक्कर हो जाओ। हौलदार के साथ मैं खुद सेट कर लूंगा। पर इनकी कीमत तो कम से कम पांच हजार है। ਸਾਬਰੀ ਨੇ ਆਖਰੀ ਤਰਲਾ ਮਾਰਿਆ। ਜੇ ਲੈਣੇ ਹੈ तो लो, नहीं तो पकड़ो अपनी बालियां और जाओ हौलदार के साथ। ਸਾਬਰੀ ਦੀਆਂ ਅੱਖਾਂ ਅੱਗੇ ਰਾਹੁਲ ਦਾ ਤੜਫਦਾ ਚਿਹਰਾ ਆ ਗਿਆ। ਉਹ ਭਰੇ ਹੋਏ ਮਨ ਨਾਲ ਦੋ ਹਜ਼ਾਰ ਫੜ ਕੇ ਦੁਕਾਨ ਤੋਂ ਬਾਹਰ ਆ ਗਈ। ਹੌਲਦਾਰ ਵੀ ਸੁਨਿਆਰੇ ਤੋਂ ਲੈ ਕੇ ਹਜ਼ਾਰ ਰੁਪਇਆ ਜੇਬ 'ਚ ਪਾਉਂਦਾ, ਮੂੰਹ ਨਾਲ ਸੀਟੀ ਵਜਾਉਂਦਾ ਤੇ ਡੰਡਾ ਘੁਮਾਉਂਦਾ ਬਾਹਰ ਆ ਗਿਆ। ਸਾਬਰੀ ਜਲਦੀ ਨਾਲ ਮੈਡੀਕਲ ਸਟੋਰ ਤੇ ਗਈ, ਕਿਉਂਕਿ ਪਹਿਲਾਂ ਹੀ ਉਸ ਨੂੰ ਬਹੁਤ ਦੇਰ ਹੋ ਚੁੱਕੀ ਸੀ। ਉਧਰ ਰਾਹੁਲ ਬੁਖਾਰ ਨਾਲ ਤੜਫ ਰਿਹਾ ਸੀ। ਜਦ ਸਾਬਰੀ ਦਵਾਈ ਲੈ ਕੇ ਹਸਪਤਾਲ ਪਹੁੰਚੀ ਤਾਂ ਰਾਹੁਲ ਤੇ ਚਿੱਟਾ ਕੱਪੜਾ ਦਿੱਤਾ ਹੋਇਆ ਸੀ। ਉਹਦੇ ਕੋਲ ਬੈਠੀ ਰੋ ਰਹੀ ਮਾਲਤੀ ਨੇ ਸਾਬਰੀ ਨੂੰ ਵੇਖ ਕੇ ਰੋਂਦਿਆਂ ਹੋਇਆਂ ਨਾਂਹ ਵਿੱਚ ਸਿਰ ਹਿਲਾਇਆ। ਸਾਬਰੀ ਦੇ ਹੱਥ 'ਚ ਫੜਿਆ ਦਵਾਈਆਂ ਵਾਲਾ ਲਿਫਾਫਾ ਫਰਸ਼ ਤੇ ਵੱਜਾ ਤੇ ਕੱਚ ਦੀ ਸ਼ੀਸ਼ੀ ਟੁੱਟਣ ਦਾ ਇੱਕ ਖੜਾਕ ਹੋਇਆ ਤੇ ਲਾਲ ਜਿਹੀ ਲਹੂ ਵਰਗੀ, ਸ਼ਹਿਦ ਵਰਗੀ ਗਾੜ੍ਹੀ ਜਿਹੀ ਦਵਾਈ ਸਾਰੇ ਫਰਸ਼ ਤੇ ਫੈਲ ਗਈ। ਸਾਬਰੀ ਜਾਂ ਇੱਕਦਮ ਰਾਹੁਲ ਦੇ ਬੈੱਡ ਕੋਲ ਗੋਡਿਆਂ ਭਾਰ ਡਿੱਗ ਪਈ। ਉਹਦੇ ਹੰਝੂ ਅੱਖਾਂ 'ਚੋਂ ਨਿਕਲ ਗੱਲ੍ਹਾਂ ਉੱਤੋਂ ਦੀ ਹੁੰਦੇ ਹੋਏ ਉਹਦੀ ਹਿੱਕ ਤੇ ਡਿੱਗ ਰਹੇ ਸਨ। ਉਹਦੇ ਦਿਲ 'ਚੋਂ ਇੱਕ ਵਿਰਾਗਮਈ ਬੋਲਾਂ ਦਾ ਜ਼ਲਜ਼ਲਾ ਉੱਠਿਆ। ਪੁੱਤ, ਮੇਰੇ ਕੋਲੋਂ ਖੋਹ ਕੇ ਤੂੰ ਜੀਣ ਦੀ ਵਜ੍ਹਾ ਲੈ ਗਿਆ। ਦੱਸ ਕਿਹੜੇ ਜ਼ੁਲਮਾਂ ਦੀ ਪੁੱਤ ਮਾਂ ਤੂੰ ਸਜ਼ਾ ਦੇ ਗਿਆ। ਤੇਰੇ ਨਾਲ ਆਈ ਸੀ ਪੁੱਤ ਜ਼ਿੰਦਗੀ ਦੀ ਬਹਾਰ ਵੇ, ਆਪ ਚਲਾ ਗਿਆ ਤੂੰ, ਮੈਨੂੰ ਤੂੰ ਗਿਆ ਏ ਮਾਰ ਵੇ। ਕਾਹਤੋਂ ਹੰਝੂਆਂ ਨਾਲ ਭਿੱਜੀ ਹੋਵੇ ਹਵਾ ਦੇ ਗਿਆ। ਪੁੱਤ ਮੇਰੇ ਕੋਲੋਂ ਖੋਹ ਕੇ ਤੂੰ ਜੀਣ ਦੀ ਵਜ੍ਹਾ ਲੈ ਗਿਆ। ਦੱਸ ਕਿਹੜੇ ਜ਼ੁਲਮਾਂ ਦੀ ਪੁੱਤ ਮਾਂ ਨੂੰ ਸਜ਼ਾ ਦੇ ਗਿਆ। ਉੱਥੇ ਤੈਨੂੰ ਵੇਖ ਵੇਖ ਪੁੱਤ ਹੱਸਣਾ ਕਿਸੇ ਨੇ, ਤੈਥੋਂ ਤੁਰ ਨਹੀਂਓ ਹੋਣਾ, ਤੈਨੂੰ ਚੱਕਣਾ ਕਿਸੇ ਨੇ, ਉੱਥੇ ਕੋਈ ਨਹੀਂਓ ਤੇਰਾ ਜਿਹੜੇ ਰਾਹ ਪੈ ਗਿਆ। ਪੁੱਤ ਮੇਰੇ ਕੋਲੋਂ ਖੋਹ ਕੇ ਤੂੰ ਜੀਣ ਦੀ ਵਜ੍ਹਾ ਲੈ ਗਿਆ। ਦੱਸ ਕਿਹੜੇ ਜ਼ੁਲਮਾਂ ਦੀ ਪੁੱਤ ਮਾਂ ਨੂੰ ਸਜ਼ਾ ਦੇ ਗਿਆ, ਦੱਸ ਕਿਹੜੇ ਜ਼ੁਲਮਾਂ ਦੀ ਪੁੱਤ ਮਾਂ ਨੂੰ ਸਜ਼ਾ ਦੇ ਗਿਆ। ਸਾਬਰੀ ਦਾ ਜਾਣੂ ਕਾਲਜਾ ਪਾਟ ਗਿਆ ਹੋਵੇ। ਉਹ ਦੋਵੇਂ ਹੱਥਾਂ ਨਾਲ ਸਿਰ ਦੇ ਵਾਲ ਪੱਟਦੀ ਰੱਬ ਵੱਲ ਮੂੰਹ ਕਰਦੀ ਬੋਲੀ, ਦੱਸ ਰੱਬਾ, ਐਸਾ ਕੀ ਗੁਨਾਹ ਕੀਤਾ ਸੀ ਮੈਂ ਜੋ ਤੂੰ ਹਰ ਸਜ਼ਾ ਦੇਣ ਲਈ ਮੈਨੂੰ ਹੀ ਚੁਣ ਲਿਆ? ਖੋਹ ਕੇ ਲੈ ਜਾਨਾ ਤੂੰ ਲੁਟੇਰਿਆਂ ਵਾਂਗੂ ਮੇਰੀ ਹਰ ਖੁਸ਼ੀ। ਜੇ ਤੇਰਾ ਹਲੇ ਵੀ ਢਿੱਡ ਨਹੀਂ ਭਰਿਆ ਤਾਂ ਮੇਰੇ ਸਾਹ ਚੱਲ ਰਹੇ ਨੇ, ਮੈਨੂੰ ਵੀ ਸੱਦ ਲਾ ਆਪਣੇ ਕੋਲ, ਸ਼ਾਇਦ ਤੇਰੇ ਕਾਲਜੇ ਠੰਡ ਪੈ ਜਾਵੇ। ਪਰ ਰੱਬ ਸਿਰਫ ਫੈਸਲੇ ਕਰਦਾ ਹੁੰਦਾ, ਕਦੇ ਬੋਲਿਆ ਨਹੀਂ ਕਰਦਾ। ਉਹਦੇ ਰੰਗਾਂ ਨੂੰ ਉਹੀ ਜਾਣਦਾ ਏ ਕਿ ਉਹਨੇ ਕੀ ਖੇਡ ਰਚਾ ਰੱਖੀ ਹੈ। ਸਾਬਰੀ ਹਿੰਮਤ ਇਕੱਠੀ ਕਰਦੀ ਉੱਠੀ। ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਮਾਂ ਦੇ ਲੱਤਾਂ ਤੋਂ ਆਹਾਰੀ ਹੈਂਡੀਕੈਪ ਪੁੱਤ ਦਾ ਸਿਵਾ ਬਾਲ ਦਿੱਤਾ ਗਿਆ। ਪੱਛਮ 'ਚ ਡੁੱਬਦੇ ਸੂਰਜ ਦੀ ਲਾਲੀ ਤੇ ਰਾਹੁਲ ਦੀ ਚਿਖਾ 'ਚ ਉੱਠਦੀਆਂ ਅੱਗ ਦੀਆਂ ਲਾਲ ਲਾਟਾਂ ਇੱਕ ਮਿੱਕ ਹੋ ਰਹੀਆਂ ਸਨ। ਮਾਲਤੀ ਨੇ ਬੜੀ ਮੁਸ਼ਕਲ ਨਾਲ ਸਾਬਰੀ ਨੂੰ ਸੰਭਾਲ ਰੱਖਿਆ ਸੀ, ਜੋ ਵਾਰ-ਵਾਰ ਚਿਖਾ ਵੱਲ ਭੱਜ ਰਹੀ ਸੀ। ਆਖਿਰ ਆਖਿਰ ਰਾਹੁਲ ਦੀ ਚਿਖਾ ਠੰਡੀ ਹੋ ਗਈ ਤੇ ਇਹੀ ਆਖਰੀ ਰਿਸ਼ਤਾ ਸੀ ਸਾਬਰੀ ਦਾ ਦੁਨੀਆ ਨਾਲ, ਜੋ ਹੁਣ ਸੜ ਕੇ ਸਵਾਹ ਹੋ ਗਿਆ ਸੀ। ਅਗਲੇ ਦਿਨ ਰਾਹੁਲ ਦੇ ਫੁੱਲ ਚੁਗ ਲਏ ਗਏ। ਜਦ ਸਾਬਰੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲ ਵੀਰ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।